ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ, ਫਿਰੋਜ਼ਪੁਰ ਜ਼ਿਲ੍ਹੇ ਦਾ ਪਿੰਡ ਆ ਕਲਾਸ। ਕਲਾਸ ਪਿੰਡ ਦੇ ਵਿੱਚ ਮੈਂ ਇਸ ਟਾਈਮ ਮੌਜੂਦ ਆ ਤੇ ਜਿਸ ਘਰ ਦੇ ਵਿੱਚ ਮੈਂ ਮੌਜੂਦ ਆ ਮਿੱਤਰੋ, ਜੱਗਾ ਵੀਰ ਦਾ ਨਾਮ ਆ ਤੇ ਵਪਾਰ ਦਾ ਬਾਈ ਦਾ ਕੰਮ ਆ। ਮੈਂ ਵਿਖਾਉਣੀ ਆ ਤੁਹਾਨੂੰ ਮਿੱਤਰੋ ਇੱਕ ਸੂਈ ਸਵਾਈ ਚੰਗੇ ਦੁੱਧ ਦੀ ਮਾਲਕਣ, ਚੰਗੀ ਤਿਆਰੀ ਦੇ ਵਿੱਚ, ਕਿੰਨੇ ਦੁੱਧ ਤੇ ਚੱਲਦੀ ਆ, ਕਿੰਨੇ ਦਿਨਾਂ ਦੀ ਸੂਈ ਆ, ਕੀ ਵੀਰਾਂ ਇਹਦਾ ਰੇਟ ਕਰਦਾ। ਆਜੋ ਸਾਰੀ ਗੱਲਬਾਤ ਆਪਾਂ ਜੱਗੇ ਦੇ ਨਾਲ ਕਰਦੇ ਆ ਖੁੱਲ ਕੇ। ਜੱਗੇ ਵੀਰੇ ਸਤਿ ਸ਼੍ਰੀ ਅਕਾਲ ਬਾਈ, ਕੀ ਹਾਲ ਆ ਬਾਈ?
ਸਤਿ ਸ਼੍ਰੀ ਅਕਾਲ। ਠੀਕ ਆ ਵੀਰੇ, ਵਧੀਆ।
ਸਿਹਤਾਂ ਤੇ ਪਰਿਵਾਰ ਬਾਈ?
ਬਸ ਠੀਕ ਹੈ ਵੀਰੇ, ਵਧੀਆ।
ਚਲੋ ਸ਼ੁਕਰ ਆ ਬਾਈ। ਅੱਛਾ ਜੱਗੇ ਬਾਈ, ਅੱਜ ਮੈਂ ਵੇਚਣੀ ਆ ਪੈਕ ਹਨਾ, ਇਹ ਫਿਰ ਕਿੰਨਵਾਂ ਸੂਆ ਵੀਰੇ?
ਹਾਂਜੀ। ਇਹ ਤੀਜਾ ਸੂਆ ਸੂਈ ਹੈ।
ਤੂੰ ਤੀਜਾ ਸੂਆ ਸੂਈ ਆ।
ਹਾਂਜੀ।
ਕਿੰਨੇ ਦਿਨ ਹੋ ਗਏ ਵੀਰੇ ਇਹਨੂੰ ਸੂਈ ਨੂੰ ਅੱਜ?
ਸੂਈ ਨੂੰ ਮਹੀਨਾ ਹੋ ਗਿਆ ਜੀ ਇਹਨੂੰ।
ਮਹੀਨਾ ਹੋ ਗਿਆ ਸੂਈ ਨੂੰ।
ਹਾਂ, ਕੱਟੀ ਕੱਟੀ ਆਈ ਮਗਰ।
ਬੱਚਾ ਮਗਰ ਕੱਟਾ ਗਿਆ, ਕੱਟੀ ਕੱਟੀ ਮਗਰ। ਕਿੰਨੇ ਦੁੱਧ ਤੇ ਚੱਲਦੀ ਆ ਜੱਗੇ ਵੀਰੇ ਐਨ ਕੰਡੇ ਵਾਲਾ?
ਯਾਰ ਦੁੱਧ ਆਪਾਂ ਤੋਲ ਕੇ ਸਾਢੇ ਚੌਦਾਂ ਪੰਦਰਾਂ ਕਿਲੋ, ਫਿਰ ਜੀ ਨਹੀਂ ਲਾਇਆ, ਘਟਾ ਗਈ ਯਾਰ।
ਹਾਂ, ਹੁਣ ਕਿੰਨਾ ਵੀਰੇ?
ਹੁਣ ਸਾਢੇ ਕੁ ਤੇਰਾਂ ਕਿਲੋ ਹੈਗਾ, ਤੇਰਾਂ ਸਾਢੇ ਤੇਰਾਂ।
ਠੀਕ ਹੈ ਬਾਈ, ਬਸ ਠੀਕ ਹੈ ਫਿਰ, ਬਹੁਤ ਆ।
ਹਾਂ,
ਅੱਛਾ ਕੀ ਰੇਟ ਰਹੂਗਾ ਜੱਗੇ ਵੀਰੇ ਦੇਣ ਲੈਣਾ?
ਰੇਟ ਯਾਰ ਮੁੱਲ ਤਾਂ ਇਹਦਾ ਇੱਕ ਪੰਦਰਾਂ ਕਰ ਲਈਏ, ਦਸ ਦੀ ਦੇ ਦਾਂਗੇ,
ਹਾਂ ਨਾ ਜੀ ਦੱਸ ਦਈਏ, ਦੁੱਧ ਦੇ ਹਿਸਾਬ ਨਾਲ ਕਹਿੰਦੇ ਵੀਰੇ, ਮੈਂ ਰੇਟ ਨਹੀਂ ਤੇਰਾ ਜ਼ਿਆਦਾ, ਪਰ ਬਾਡੀ ਥੋੜੇ ਜਿਹੀ ਕਹਿੰਦੀ ਆ ਦੁੱਧ ਦੀ, ਕਹਿੰਦਾ ਤੇਰਾ ਰੇਟ ਜ਼ਿਆਦਾ।
ਪੰਜ ਦੀ ਦੇ ਦਾਂਗੇ, ਹੋਰ ਮਾਨਤਨ ਬਾਕੀ ਦੇ ਦਾਂਗੇ।
ਪੂਰੇ ਦੀ ਕਰਦੀ ਹੈ। ਚੱਲ ਕੱਢੀ ਪਰ ਤੋਰੀ ਬਈ, ਖੋਲੀ ਭਰਾ। ਲੈ ਮਿੱਤਰੋ, ਸਾਢੇ ਤੇਰਾਂ ਕਿਲੋ ਦੁੱਧ ਹੁਣ ਤਿਆਰ ਆ।
ਐਨ ਤੋੜ ਦੇਣੇ ਅੰਦਰ,
ਸਾਢੇ ਚੌਦਾਂ ਪੰਦਰਾਂ ਚ ਵੀ ਚਕਿਆਈ ਸੀ, ਕਿਲੋ ਖੰਡ ਦਾ ਫਰਕ ਪਾ ਗਈ ਆ ਕਿਉਂਕਿ ਉੱਪਰੇ ਥਾਂ ਆਈ ਕਰਕੇ। ਤੇ ਚਵਾਈ ਚਵਾਈ ਨੂੰ ਚੰਗ ਬਹੁਤ ਓਕੇ ਦੀ ਰਿਪੋਰਟ ਦੇਖ ਸਕਦੇ ਹੋ। ਥਣ ਤੁਹਾਨੂੰ ਬਹੁਤ ਚੰਗਾ ਲੱਗਾ, ਚਵਾਈ ਇਹਦੀ ਡੱਕੀ ਹੋਈ ਆ ਸਵੇਰ ਦੇ ਟਾਈਮ ਦੀ, ਤੇ ਉਸ ਹਿਸਾਬ ਤੇ ਅਸੀਂ ਵੀਡੀਓ ਬਣਾ ਰਹੇ ਆ, ਜੱਜਮੈਂਟ ਕਰਨੀ ਆ ਤੁਸੀਂ।
ਧਾਰਾ ਮਰਾ ਦੇਣੇ, ਬਾਹਲੀ ਗੱਲ ਆ ਜਾਂ ਬਾਅਦ ਚ ਲਾ ਦੀ।
ਹਾਂ ਮਿਲਾ ਦੇ ਬੱਚਾ, ਬੱਚਾ ਲਾ ਦੇ ਮਾੜਾ ਜਿਹਾ। ਲੈ ਵੀ ਮਿੱਤਰੋ, ਚੋਣ ਚਾਣ ਬਹੁਤ ਚੰਗਾ ਆ, ਮੈਨੂੰ ਆਪਾਂ ਤਸੱਲੀ ਕਰਾ ਦਾਂਗੇ ਤੁਹਾਡੀ। ਹੂੰ ਓਕੇ। ਬੱਚੇ ਭਾਵੇਂ ਨੀਲੀ ਦੇ ਵੀ ਲੈ ਲਾ ਹਨਾ ਵੀ ਜੱਗੇ ਵੀਰੇ।
ਹਾਂ, ਗ੍ਰੇਡਰ ਆ ਪੂਰੇ।
ਹੂੰ ਵੀ ਮੰਨ ਲਾ ਸੀਮਨ ਤੇ ਡਿਪੈਂਡ ਆ, ਜਿਹੜਾ ਵਰਤਾਂਗੇ ਉਹ ਬੱਚੇ ਪੈਦਾ ਕਰੂਗੀ।
ਹਾਂ ਹਾਂ,
ਹੂੰ ਛੱਡੀ ਬੱਚਾ ਕਿਹੜਾ।
ਬਾਲਟੀ ਫੜੀ ਮੜੀ, ਬਾਲਟੀ ਫੜ ਕੇ ਲੈ।
ਲੈ ਵੀ ਮਿੱਤਰੋ ਦੇਖੋ ਕਿਰਾਂ ਦੀ ਚਵਾਈ ਚਵਾਈ ਦੀ। ਹਾਂ ਲੈ ਵੀ ਮਿੱਤਰੋ, ਤੁਹਾਨੂੰ ਹੁਣ ਚੋਣ ਦਿਖਾਉਣਾ ਮੈਂ ਇਹਦਾ ਕਿਰਾਂ ਦੀ। ਲੈ ਵੀ ਜੱਗਿਆ ਵੀਰੇ, ਕਰਦੇ ਸ਼ੁਰੂ ਬਾਬੇ ਦਾ ਨਾਂ ਲੈ ਕੇ। ਕਿਉਂ ਵੜਾਉਣੀ ਧੌਣ ਤੂੰ, ਇਹਨੂੰ ਮਾਰੇ ਡੱਕੀ। ਲੈ ਵੀ ਮਿੱਤਰੋ, ਚੋਣ ਚਾਣ ਬਹੁਤ ਚੰਗਾ ਮੈਂ ਇਹਦਾ ਹਨਾ। ਹੂੰ ਹੂੰ ਦੂਜੇ ਦੀਆਂ ਮਾਰ ਦੇ ਵੀਰੇ।
ਚਵਾ ਦਾ ਚਾਵਾ
ਹੂੰ ਜੱਗੇ ਇੱਕ ਗੱਲ ਆ, ਬੰਦੇ ਨੂੰ ਚੋਣ ਵਾਲੇ ਨੂੰ ਮੈਂ ਮਾੜੀ ਨਹੀਂ, ਚਵਾ ਬਹੁਤ ਚੰਗਾ ਹਨਾ।
ਬਾਹਲਾ ਜ਼ਿਆਦਾ ਚੰਗਾ ਚਵਾ ਲੱਗਾ।
ਹੂੰ ਤੇ ਨੰਬਰ ਜੱਗੇ ਬਾਈ ਦਾ ਸਕਰੀਨ ਤੇ ਲਾਉਂਗਾ ਗੱਲਬਾਤ ਲਈ, ਪਿੰਡ ਕਲਾਸ ਤੇ ਜ਼ਿਲ੍ਹਾ ਫਿਰੋਜ਼ਪੁਰ।